ਬਦਲਾਅ ਦੇ ਚੱਕਰ 'ਚ ਫਸ ਗਏ। ਬਦਲਾਅ ਦੇ ਚੱਕਰ 'ਚ ਅਸੀਂ ਇੱਕ ਇਹੋ ਜਿਹੇ 92 ਗੂੰਗੇ ਚੁਣ ਲਏ, ਜਿਨ੍ਹਾਂ ਦਾ ਕੋਈ ਮਤਲਬ ਹੀ ਨਹੀਂ, ਜਿਨ੍ਹਾਂ ਨੂੰ ਸੁਪਰ CM ਚਲਾ ਰਹੇ ਉੱਪਰੋਂ। ਕਿਸੇ ਕੋਲ ਹੈ, ਇਹਨਾਂ ਕੋਲ ਕੁਝ ਨਹੀਂ ਹੈ, ਕੋਈ ਇਹਨਾਂ ਕੋਲ ਪੰਜਾਬ ਲਈ ਵਿਜ਼ਨ ਨਹੀਂ ਹੈ। ਸਿਰਫ ਤੇ ਸਿਰਫ ਦਿੱਲੀ ਦੇ ਦਰਕਾਰੇ ਹੋਏ ਹਾਰੇ ਹੋਏ ਬੰਦੇ ਉਹ ਯਾਰ ਚਲਾ ਰਹੇ ਸਰਕਾਰ। ਵਿਜੇ ਨਾਇਰ ਵਰਗੇ ਬੰਦੇ ਸਰਕਾਰ ਚਲਾ ਰਹੇ। ਸਾਡੇ ਤਾਂ ਜਿਹੜੇ ਅਸੀਂ ਚੁਣ ਕੇ ਭੇਜੇ ਹੈ, ਉਹਨਾਂ ਤਾਂ ਮੂੰਹ ਤੇ ਜਿੰਦੇ ਲੱਗੇ ਹੋਏ।
ਸਰਕਾਰ ਕਹਿ ਰਹੀ ਕਿ ਬਿਜਲੀ ਦੇ ਬਿੱਲ ਮਾਫ ਕਰਤੇ, ਕਿਸੇ ਦਾ ਬਿੱਲ ਹੀ ਨਹੀਂ ਆ ਰਿਹਾ ਜੀ।
ਬਿਜਲੀ ਦੇ ਬਿੱਲ ਪਹਿਲਾਂ ਵੀ ਤੇਜੀ ਜੀ ਵੀ SC ਤੇ BC ਪਰਿਵਾਰਾਂ ਦੇ ਮਾਫ ਸੀਗੇ। ਸੜਕਾਂ ਦਾ ਹਾਲ ਤੁਸੀਂ ਦੇਖ ਰਹੇ ਹੋ, ਇੱਕ ਤਸਲਾ ਪ੍ਰੀਮਿਕਸ ਦਾ ਨਹੀਂ ਪਾਇਆ ਕਿਸੇ ਨੇ ਸੜਕਾਂ ਤੇ। ਸਰਕਾਰ ਬਹੁਤ ਬੁਰੀ ਤਰ੍ਹਾਂ ਫੇਲ ਹੈ, ਪਰ ਹੁਣ ਵੀ ਜੇ ਜਾਗ ਜਾਣ, ਥੋੜ੍ਹਾ ਟਾਈਮ ਇਹਦਾ ਸਾਲ ਸਵਾ ਸਾਲ ਰਹਿੰਦਾ, ਕਿਰਪਾ ਕਰਕੇ ਕੁਛ ਤਾਂ ਕਰ ਦਿਓ ਪੰਜਾਬ ਦਾ ਯਾਰੋ, ਕੁਛ ਤਾਂ।
ਤੇ ਦਿਨੀ MLA ਨੇ ਇੱਕ ਇੰਟਰਵਿਊ ਦਿੱਤੀ ਸੀ, ਉਹਦੇ ਵਿੱਚ ਕਹਿੰਦੇ ਕਿ ਅਗਲੀ ਸਰਕਾਰ ਵੀ ਸਾਡੀ ਆਣੀ ਹੈ ਤੇ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਹੀ ਬਣਨਾ ਹੈ।
ਉਹ ਤਾਂ ਥਾਂ ਥਾਂ ਤੋਂ ਘਿਰਾਅ ਹੋ ਰਹੇ ਇਹਨਾਂ ਦੇ, ਪਿੰਡਾਂ 'ਚ ਵੜਨ ਤਾਂ ਇਹਨੂੰ ਦੇ ਨਹੀਂ ਰਹੇ, ਟਰਾਲੀ ਚੋਰ ਇਹਨੂੰ ਦੱਸ ਰਹੇ ਹੈ। ਹੈਂ, ਕਿਸਾਨਾਂ ਦਾ ਤੁਸੀਂ ਧਰਨਾ ਤੇ ਚੁਕਵਾਤਾ, ਟਰਾਲੀਆਂ ਤਾਂ ਨਾ ਚੱਕ ਕੇ ਘਰਾਂ ਨੂੰ ਲੈ ਜਾਓ ਟਰਾਲੀਆਂ ਤਾਂ।
ਪੰਜਾਬ ਦੇ ਵਿੱਚ ਜਿਸ ਤਰੀਕੇ ਨਾਲ ਸਰਕਾਰ ਦਾਅਵੇ ਕਰ ਰਹੀ ਹੈ, ਪਰ ਉਸ ਦੇ ਉਲਟ ਕਾਂਗਰਸ ਵਿਰੋਧੀ ਧਿਰ ਲੀਡਰ ਜਿਹੜੇ ਲਗਾਤਾਰ ਪੰਜਾਬ ਸਰਕਾਰ ਨੂੰ ਘੇਰ ਰਹੇ ਨੇ ਕਿ ਪੰਜਾਬ ਦੇ ਪਿੰਡਾਂ ਦੇ ਵਿੱਚ ਕੰਮ ਨਹੀਂ ਹੋ ਰਹੇ, ਜਿਸ ਨੂੰ ਲੈ ਕੇ ਲੋਕ ਤਰਾਹ ਤਰਾਹ ਕਰ ਰਹੇ ਨੇ। ਤੇ ਅੱਜ ਹਲਕਾ ਖਰੜ ਦਾ ਪਿੰਡ ਹੈ, 3000 ਤੋਂ 3200 ਦੇ ਕਰੀਬ ਵੋਟਰ ਨੇ, 8000 ਦੀ ਆਬਾਦੀ ਵਾਲਾ ਵੱਡਾ ਪਿੰਡ, ਪਿੰਡ ਸਹੌੜਾ, ਜਿੱਥੇ ਕਿ ਲੋਕਾਂ ਨੇ ਆਪਣੀ ਸਮੱਸਿਆ ਕਾਂਗਰਸ ਦੇ ਜ਼ਿਲ੍ਹਾ ਪ੍ਰਧਾਨ ਰਣਜੀਤ ਸਿੰਘ ਜੀਤੀ ਨੂੰ ਦੱਸੀਆਂ ਨੇ। ਵੱਡਾ ਇਕੱਠ ਹੋਇਆ ਸੀ, ਜਿੱਥੇ ਕਿ ਕਾਫੀ ਲੋਕਾਂ ਦੀ ਜਿਹੜੀਆਂ ਮੁਸ਼ਕਲਾਂ ਸੀ ਉਹ ਸੁਣੀਆਂ ਵੀ ਨੇ ਤੇ ਅੱਗੇ ਕੀ ਸੋਲੂਸ਼ਨ ਕੱਢਿਆ ਉਹ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਪ੍ਰਧਾਨ ਜੀ, ਬਹੁਤ ਵੱਡਾ ਪਿੰਡ ਹੈ ਹਲਕੇ ਦਾ, ਮੇਰੇ ਖਿਆਲ 3000 3200 ਵੋਟਰ ਨੇ, 8000 ਦੀ ਆਬਾਦੀ ਹੈ, ਤਾਂ ਇਹਨਾਂ ਪਿੰਡਾਂ ਦੇ ਵਿੱਚ ਸਮੱਸਿਆਵਾਂ ਲਗਾਤਾਰ ਰਹਿੰਦੀਆਂ ਨੇ। ਅੱਜ ਕਿਹੜੀ ਕਿਹੜੀ ਸਮੱਸਿਆ ਦੀ ਸੁਣਨ ਵਾਸਤੇ ਅਸੀਂ ਕਿਹੜੀ ਸਮੱਸਿਆ ਲੋਕਾਂ ਦੱਸੀਆਂ ਨੇ?
ਤੇਜੀ ਜੀ, ਜੇ ਆਪਾਂ ਸਮੱਸਿਆ ਦੀ ਗੱਲ ਕਰੀਏ ਤਾਂ ਸਮੱਸਿਆ ਤਾਂ ਸਰਕਾਰ ਨੇ ਸਾਡੀ ਇੱਕ ਵੀ ਹੱਲ ਨਹੀਂ ਕੀਤੀ ਸਿੰਗਲ। ਜੋ ਸੀਗਾ ਪੂਣੀ ਵੀ ਨਹੀਂ ਕੱਤੀ ਸਰਕਾਰ ਨੇ, ਜੋ ਸੀ ਉਵੇਂ ਹੀ ਸਾਰਾ ਕੁਝ ਪਿਆ ਏ। ਸਾਡੇ ਨਰੇਗਾ ਵਾਲੇ ਜਿਹੜੇ ਵਰਕਰ ਨੇ, ਨਰੇਗਾ ਦੇ ਵਰਕਰ ਹੈ, ਉਹਨਾਂ ਨੂੰ ਮਤਲਬ ਨਾ ਤਾਂ ਪੂਰੀ 100 ਦਿਨ ਕਹਿਣਾ ਤਾਂ ਪੂਰੇ ਦਿਨ ਦਿਹਾੜੀ ਮਿਲ ਰਹੀ ਹੈ, ਇੱਕ ਦਿਹਾੜੀ ਬਹੁਤ ਘੱਟ ਹੈ। ਉਹਨਾਂ ਨੂੰ ਪੋਲੀਟੀਕਲੀ ਸਮਾਗਮਾਂ ਲਈ ਵਰਤਿਆ ਜਾ ਰਿਹਾ, ਜਿਹੜਾ ਕਿ ਬਹੁਤ ਗਲਤ ਹੈ। ਜੇ ਕੋਈ ਬਿਮਾਰ ਠਮਾਰ ਹੋਵੇ, ਪਿੱਛੇ ਥੋੜ੍ਹੇ ਦਿਨ ਪਹਿਲਾਂ ਸਾਡੀ ਬੀਬੀ ਇੱਕ ਮਨਰੇਗਾ 'ਚ ਕੰਮ ਕਰਦੀ ਨੂੰ ਮੌਕੇ ਤੇ ਅਟੈਕ ਆਇਆ, ਸਰਕਾਰ ਵੀ ਉਹਨੂੰ ਕੋਈ ਰਾਹਤ ਨਹੀਂ। ਜਦ ਕਿ ਹੋਣਾ ਚਾਹੀਦਾ ਵੀ ਜਦੋਂ ਵਰਕਰ ਕੰਮ ਕਰਦਾ, ਕੰਮ ਕਰਦੇ ਵਰਕਰ ਨੂੰ ਕਿਤੇ ਦਿੱਕਤ ਆਉਂਦੀ ਤਾਂ ਸਰਕਾਰ ਨੂੰ ਉਹਦੀ ਬਾਂਹ ਫੜਨੀ ਚਾਹੀਦੀ ਹੈ। ਇੱਕ ਸਾਡੇ ਬੀਬੀਆਂ ਨੂੰ ਇੱਥੇ 1000 ਰੁਪਈਆ ਦੇਵਾਂਗੇ ਮੰਥਲੀ। ਛੋਟੇ ਸੀ, ਤੁਹਾਡਾ ਗਰੀਬ ਜਿਹਾ ਇਲਾਕਾ ਏ, ਥੋੜ੍ਹੀਆਂ ਜ਼ਮੀਨਾਂ, ਛੋਟੀਆਂ ਜ਼ਮੀਨਾਂ ਸਾਡੀਆਂ ਇੱਥੇ। ਸਾਨੂੰ ਇੱਕ ਬਹੁਤ ਇੱਕ ਲੱਗਿਆ ਸੀ ਬੀਬੀਆਂ ਨੂੰ ਵੀ 1000 ਰੁਪਏ ਨਾਲ ਘੱਟੋ ਘੱਟ ਦਵਾਈ ਬੂਟੀ ਤਾਂ ਸਾਡੀ ਚੱਲ ਜਾਇਆ ਕਰੂਗੀ ਮੰਥਲੀ। ਪਰ ਉਹ ਸਾਡੇ ਨਾਲ ਇੱਕ ਬਹੁਤ ਵੱਡੀ ਠੱਗੀ ਹੋਈ ਹੈ। ਉਹਦੇ 'ਚ ਅਸੀਂ ਇੱਕ ਮਤਲਬ ਸਰਕਾਰ ਦੇ ਖਿਲਾਫ ਲਹਿਰ ਬਣਾਵਾਂਗੇ, ਜਿਹੜੀ ਸਰਕਾਰ ਨੇ ਸਾਨੂੰ ਝੂਠ ਬੋਲ ਕੇ ਠੱਗਿਆ। ਠੱਗੀਆਂ ਤਾਂ ਬਹੁਤ ਨੇ, ਹੁਣ MSP ਚੁਟਕੀ ਮਾਰ ਦਾਂਗੇ, ਝੂਠ ਸੱਚ ਤਾਂ ਸਾਨੂੰ ਬਹੁਤ ਜ਼ਿਆਦਾ ਬੋਲੇ ਗਏ ਹੈ, ਪਰ ਇਹ ਛੋਟੇ ਛੋਟੇ ਕੰਮ ਘੱਟੋ ਘੱਟ ਮਨਰੇਗਾ ਵਗੈਰਾ ਤਾਂ ਸਾਡਾ ਠੀਕ ਕਰਿਆ ਜਾਵੇ, ਉਹ ਵੀ ਸਰਕਾਰ ਕਰ ਨਹੀਂ ਰਹੀ। ਇਹਦੇ ਬਾਰੇ ਤੁਸੀਂ ਬੀਬੀ ਨਾਲ ਸਾਡੀ, ਮੇਰੀ ਭੈਣ ਹੈ ਨਾਲ।
ਮਾਤਾ ਜੀ, ਸੱਚ ਦੱਸਿਓ, ਕਿਹੜਾ ਕਿਹੜਾ ਸਰਕਾਰ ਨੇ, ਮੌਜੂਦਾ ਸਰਕਾਰ ਨੇ, ਆਮ ਆਦਮੀ ਨੇ ਕਿਹੜਾ ਕਿਹੜਾ ਕੰਮ ਸਵਾਰਿਆ ਪਿੰਡ ਦਾ, ਕਿਹੜਾ ਕਿਹੜਾ ਰਹਿੰਦਾ? ਸੱਚ ਦਿਲ ਤੇ ਹੱਥ ਰੱਖ ਕੇ ਦੱਸਣੀ ਗੱਲ।
ਹਾਂਜੀ, ਅਸੀਂ ਸੱਚੇ ਦੱਸਾਂਗੇ ਜੀ, ਸਾਡੇ ਨਾਲ ਬਹੁਤ ਧੋਖਾ ਹੋਇਆ। ਸਾਨੂੰ ਕਹਿ ਕੇ ਸਾਡੇ ਨਾਲ ਵੀ 1000 ਰੁਪਇਆ ਦਵਾਂਗੇ ਮਹੀਨੇ ਦਾ, ਪਾਵਾਂਗੇ ਬੀਬੀਆਂ ਨੂੰ, ਸਾਡੇ ਫਾਰਮ ਭਰ ਕੇ ਲੈ ਗਏ, ਸਾਨੂੰ ਦਿੱਤਾ ਕੁਛ ਨਹੀਂ ਜੀ ਉਹਨਾਂ ਨੇ। ਸਾਡੇ ਨਾਲ ਧੋਖਾ ਬਹੁਤ ਕੀਤਾ ਉਹਨਾਂ ਨੇ, ਸਾਡੇ ਵੋਟਾਂ ਪਵਾ ਲਈਆਂ, ਸਾਨੂੰ ਬਣਿਆ ਕੁਛ ਨਹੀਂ ਸਾਡਾ। ਬਾਕੀ ਗੱਲ ਰਹੀ ਨਰੇਗਾ ਦੀ, ਨਰੇਗਾ 'ਚ ਬੀਬੀਆਂ ਕੰਮ ਕਰਦੀਆਂ ਏ, ਧੁੱਪ ਛਾਂ 'ਚ ਕਰਦੀਆਂ, ਕੰਡਿਆਂ 'ਚ ਕਰਦੀਆਂ ਏ, ਵੀ ਸਾਡਾ ਮਾੜਾ ਮੋਟਾ ਕੁਛ ਨਾ ਕੁਛ ਪੈਸਾ ਵਧਣਾ ਚਾਹੀਦਾ। 300 ਰੁਪਇਆ ਦਿਹਾੜੀ ਹੁੰਦੀ ਵੀ ਕੀ ਆ? ਅਸੀਂ ਧੁੱਪਾਂ 'ਚ ਵੀ ਸਾਰਾ ਦਿਨ ਕੰਮ ਕਰਦੇ ਹਾਂ, 1 ਘੰਟਾ ਸਾਨੂੰ ਰੋਟੀ ਵਾਸਤੇ ਮਿਲਦਾ ਦੁਪਹਿਰ ਨੂੰ ਵੀ। ਉਹ ਤੋਂ ਬਾਅਦ ਸਾਡੇ ਨਾਲ 5 ਵਜੇ, ਸਵੇਰੇ 8 ਵਜੇ ਜਾਂਦੇ, 5 ਵਜੇ ਛੁੱਟੀ ਆ।
ਪ੍ਰਧਾਨ ਜੀ, ਤੁਸੀਂ ਜਿਹੜੀ ਲਾਇਬ੍ਰੇਰੀ ਦੀ ਗੱਲ ਕੀਤੀ ਹੈ ਕਿ ਲਾਇਬ੍ਰੇਰੀ ਬਣਾਉਣੀ ਹੈ, ਕੰਮ ਤਾਂ ਸਰਕਾਰਾਂ ਦਾ ਸੀ, ਪਰ ਤੁਸੀਂ ਇਹ ਚੀਜ਼ ਪਿੰਡ ਵਾਸੀਆਂ ਨੂੰ ਤੁਸੀਂ ਸੌਂਪ ਰਹੇ ਹੋ, ਇੱਕ ਜ਼ਿਲ੍ਹਾ ਪ੍ਰਧਾਨ, ਵਿਰੋਧੀ ਧਿਰ ਦੇ ਲੀਡਰ ਹੋ ਕੇ।
ਇਹ ਤਾਂ ਸਾਡੇ, ਦੇਖੋ, ਮੈਂ ਫੇਰ ਕਹਿੰਦਾ, ਮੇਰਾ ਬਹੁਤ ਸਟਰੋਂਗ ਪਿੰਡ ਹੈ ਮੇਰਾ, ਮੇਰੇ ਬਹੁਤ ਵਧੀਆ ਬੌਂਡਿੰਗ ਹੈ ਪਿੰਡ ਨਾਲ। ਜਦੋਂ ਸਾਡੀ ਪੰਚਾਇਤ ਬਣੀ, ਨਵੀਂ ਪੰਚਾਇਤ ਬਣੀ, ਤਾਂ ਅਸੀਂ ਇੱਥੇ ਗੁਰਦੁਆਰੇ 'ਚ ਇੱਕ ਸਮਾਗਮ ਰੱਖਿਆ ਸੀ ਮਹਾਰਾਜ ਸ਼ੁਕਰਾਨਾ ਕਰਨ ਲਈ। ਉੱਥੇ ਗੱਲ ਲਾਇਬ੍ਰੇਰੀ ਚੱਲੀ ਤੇ ਅਸੀਂ ਇਕੱਠੇ ਹੋ ਕੇ ਉੱਥੇ ਉਹਦੇ ਲਈ ਉਪਰਾਲਾ ਕਰ ਰਹੇ ਹਾਂ। ਸਾਡੇ ਮੇਰੇ ਮਿੱਤਰ ਨੇ ਇੱਕ, ਜਸਵਿੰਦਰ ਗੋਲਡੀ ਜੀ, ਉਹਨਾਂ ਦੇ ਪਰਿਵਾਰ ਦੀ ਇੱਥੇ ਜਗ੍ਹਾ ਪਈ ਹੈ। ਉਹਨਾਂ ਨੂੰ ਮੈਂ ਰਿਕੁਐਸਟ ਕੀਤੀ ਸੀ ਤੇ ਅਸੀਂ ਥੋੜ੍ਹੇ ਦਿਨਾਂ 'ਚ ਉਹਨਾਂ ਨੂੰ ਇੱਥੇ ਲਿਆ ਕੇ ਉੱਥੇ ਲਾਇਬ੍ਰੇਰੀ ਦਾ ਕੰਮ ਸ਼ੁਰੂ ਕਰਾਂਗੇ। ਰਲ ਮਿਲ ਕੇ ਅਸੀਂ ਆਪੇ ਕਰਾਂਗੇ, ਉਹਦੇ 'ਚ ਸਰਕਾਰ ਦਾ ਕੋਈ ਹੱਥ ਨਹੀਂ। ਅਸੀਂ ਆਪ ਹੀ ਰਲ ਕੇ, ਪਿੰਡ ਨਿਵਾਸੀ ਤੇ ਮੈਂ, ਅਸੀਂ ਸਾਰੇ ਜਿਹੜੇ ਤੇ ਸਾਡੇ ਜਿਨ੍ਹਾਂ ਨੇ ਡੋਨੇਟ ਕਰ ਰਹੇ ਜਗ੍ਹਾ, ਆਪ ਰਲ ਕੇ ਕਰ ਰਹੇ। ਇਹ 'ਚ ਸਰਕਾਰ ਦਾ ਮਤਲਬ ਰੱਤੀ ਭਰ ਵੀ ਯੋਗਦਾਨ ਨਹੀਂ ਹੋਏਗਾ ਸਾਡੇ ਕੋਲ। ਕੰਮ ਅਸੀਂ ਕਰਾਂਗੇ ਜਲਦੀ।
ਲਗਾਤਾਰ ਤੁਹਾਡੀ ਮੀਟਿੰਗਾਂ ਹੋ ਰਹੀਆਂ ਨੇ, ਹੁਣ ਅੱਗੇ ਬਲਾਕ ਸੰਮਤੀ, ਜ਼ਿਲ੍ਹਾ ਪ੍ਰੀਸ਼ਦ ਦੀ ਚੋਣਾਂ ਵੀ ਨੇ, ਕਿਸ ਤਰੀਕੇ ਦਾ ਹੁੰਗਾਰਾ ਮਿਲ ਰਿਹਾ ਤੁਹਾਡੀ ਪਾਰਟੀ ਨੂੰ? ਕੀ ਕਹਿ ਰਹੇ ਨੇ ਅੱਗੇ ਲੋਕ ਕਿ ਕਿਸ ਦਾ ਬਦਲਾਅ ਲੈਣਾ ਚਾਹੁੰਦੇ ਨੇ ਹੁਣ?
ਤੇ ਜੀ, ਤੁਸੀਂ ਦੇਖ ਹੀ ਰਹੇ ਹੈ, ਤੁਸੀਂ ਦੇਖ ਰਹੇ ਹੈ ਵੀ ਆਹ ਇੱਕ ਪਿੰਡ ਦੀ ਮੀਟਿੰਗ ਹੈ, ਕਿੰਨੀ ਭਰਵੀਂ ਮੀਟਿੰਗ ਹੈ। ਦੇਖੋ, ਸਾਡੇ ਕੋਲ ਗਲਤੀ ਹੋਈ ਹੈ, ਅਸੀਂ ਇੱਕ ਬਦਲਾਅ ਦੇ ਚੱਕਰ 'ਚ ਫਸ ਗਏ। ਬਦਲਾਅ ਦੇ ਚੱਕਰ 'ਚ ਅਸੀਂ ਇੱਕ ਇਹੋ ਜਿਹੇ 92 ਗੂੰਗੇ ਚੁਣ ਲਏ, ਜਿਨ੍ਹਾਂ ਦਾ ਕੋਈ ਮਤਲਬ ਹੀ ਨਹੀਂ, ਜਿਨ੍ਹਾਂ ਨੂੰ ਸੁਪਰ CM ਚਲਾ ਰਹੇ, ਉੱਪਰੋਂ ਚੱਲ ਰਹੇ। ਇਹਨਾਂ ਦੇ ਰਿਮੋਟ ਕੋ ਕੰਟਰੋਲ ਕਿਸੇ ਕੋਲ ਹੈ, ਇਹਨਾਂ ਕੋਲ ਕੁਝ ਨਹੀਂ ਹੈ, ਕੋਈ ਇਹਨਾਂ ਕੋਲ ਪੰਜਾਬ ਲਈ ਵਿਜ਼ਨ ਨਹੀਂ ਹੈ। ਸਿਰਫ ਤੇ ਸਿਰਫ ਦਿੱਲੀ ਦੇ ਦਰਕਾਰੇ ਹੋਏ, ਹਾਰੇ ਹੋਏ ਬੰਦੇ ਉਹ ਯਾਰ ਚਲਾ ਰਹੇ ਸਰਕਾਰ। ਸਿਸੋਦੀਆ, ਵਿਜੇ ਨਾਇਰ ਵਰਗੇ ਬੰਦੇ ਸਰਕਾਰ ਚਲਾ ਰਹੇ। ਸਾਡੇ ਤਾਂ ਜਿਹੜੇ ਅਸੀਂ ਚੁਣ ਕੇ ਭੇਜੇ ਹੈ, ਉਹਨਾਂ ਤਾਂ ਮੂੰਹਾਂ ਤੇ ਜਿੰਦੇ ਲੱਗੇ ਹੋਏ ਹੈ।
ਸਰਕਾਰ ਕਹਿ ਰਹੀ ਕਿ ਬਿਜਲੀ ਦੇ ਬਿੱਲ ਮਾਫ ਕਰਤੇ, ਕਿਸੇ ਦਾ ਬਿੱਲ ਹੀ ਨਹੀਂ ਆ ਰਿਹਾ ਜੀ।
ਬਿਜਲੀ ਦੇ ਬਿੱਲ ਪਹਿਲਾਂ ਵੀ ਤੇਜੀ ਜੀ ਵੀ SC ਤੇ BC ਪਰਿਵਾਰਾਂ ਦੇ ਮਾਫ ਸੀਗੇ, ਤੇ ਇੱਕ ਚੰਨੀ ਜਦੋਂ ਆਏ ਸੀਗੇ, ਉਹਨਾਂ 3 ਰੁਪਏ ਸਭ ਲਈ ਸਸਤੀ ਕੀਤੀ ਸੀ। ਹੁਣ ਜਿਹਦੀ 200 ਯੂਨਿਟ ਟੱਪ ਗਈ, ਉਹ ਤਾਂ ਪੂਰਾ ਬਿੱਲ ਆ ਜਾਂਦਾ।
ਜੇ 200 ਯੂਨਿਟ ਦੇ ਵਿੱਚ ਲੋਕ ਇੱਕ ਸਕਿੰਟ ਲਈ ਵੀ ਫਾਲਤੂ ਬਿਜਲੀ ਨਹੀਂ ਬਾਲਦੇ ਵੀ ਕਿਤੇ 200 ਯੂਨਿਟ ਤੋਂ ਟੱਪ ਜੇ, ਜੇ ਇੱਕ ਯੂਨਿਟ ਵੀ ਉੱਤੇ ਚਲੇਗੀ ਤਾਂ ਪੂਰਾ ਬਿੱਲ ਆ ਗਿਆ ਕੋਈ। ਤੇ ਉਹਦੇ ਬਾਵਜੂਦ ਬਿਜਲੀ ਆਉਂਦੀ ਵੀ ਕਿੰਨੀ ਕੁ ਹੈ, ਬਿਜਲੀ ਆਉਂਦੀ ਵੀ ਕਿੰਨੀ ਕੁ ਹੈ। ਜਦੋਂ ਇੱਥੇ ਅਸੀਂ ਆਏ ਤੇ ਘੱਟੋ ਘੱਟ 20 ਮਿੰਟ ਬਿਜਲੀ ਦੇ ਬਿਨਾਂ ਬੈਠੇ ਰਹੇ, 20 ਮਿੰਟ ਬਾਅਦ ਬਿਜਲੀ ਆਈ ਤਾਂ ਸਾਡੀ ਮੀਟਿੰਗ ਸ਼ੁਰੂ ਹੋਈ। ਬਿਜਲੀ ਆਉਂਦੀ ਕਿੰਨੀ ਕੁ ਹੈ? ਸੜਕਾਂ ਦਾ ਹਾਲ ਤੁਸੀਂ ਦੇਖ ਰਹੇ ਹੋ, ਇੱਕ ਤਸਲਾ ਪ੍ਰੀਮਿਕਸ ਦਾ ਨਹੀਂ ਪਾਇਆ ਕਿਸੇ ਨੇ ਸੜਕਾਂ ਤੇ, ਇੰਨਾ ਮਾੜਾ ਹਾਲ ਹੈ ਸੜਕਾਂ ਦਾ। ਤੁਸੀਂ ਤਾਂ ਰੋਜ਼ ਹੀ ਜਾਂਦੇ ਆ, ਮਾਜਰੀ ਬਲਾਕ 'ਚ ਹਾਲ ਥੋੜ੍ਹੀ ਕੋਈ, ਇੱਥੇ ਵੀ ਅਸੀਂ ਜੇ ਇੱਥੇ ਹੁਣ ਬਰੌਲੀ ਨੂੰ ਜਾਣਾ, ਹੁਣ ਅਸੀਂ ਹਾਸਮਪੁਰ ਜਾਣਾ, ਮੇਰੇ ਨਾਲ ਹੀ ਤੁਸੀਂ ਹਾਲ ਦੇਖ ਲਿਓ ਸੜਕ ਦਾ, ਬਹੁਤ ਮਾੜਾ ਹਾਲ ਹੈ। ਸਰਕਾਰ ਬਹੁਤ ਬੁਰੀ ਤਰ੍ਹਾਂ ਫੇਲ ਹੈ, ਪਰ ਹੁਣ ਵੀ ਜੇ ਜਾਗ ਜਾਣ, ਟਾਈਮ ਇਹਦਾ ਸਾਲ ਸਵਾ ਸਾਲ ਰਹਿੰਦਾ, ਕਿਰਪਾ ਕਰਕੇ ਕੁਛ ਤਾਂ ਕਰ ਦਿਓ ਪੰਜਾਬ ਦਾ ਯਾਰੋ, ਕੁਛ ਤਾਂ ਸਵਾਰ ਦਿਓ, ਸਿਰਫ ਐਡਵਰਟਾਈਜ਼ਮੈਂਟ ਦੇ ਉੱਤੇ ਚੱਲੂ।
ਪਰ ਬੀਤੇ ਦਿਨੀ MLA ਨੇ ਇੱਕ ਇੰਟਰਵਿਊ ਦਿੱਤੀ ਸੀ, ਉਹਦੇ ਵਿੱਚ ਕਹਿੰਦੇ ਕਿ ਅਗਲੀ ਸਰਕਾਰ ਵੀ ਸਾਡੀ ਆਣੀ ਹੈ ਤੇ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਹੀ ਬਣਨਾ ਹੈ।
ਉਹ ਤਾਂ ਤੇਜੀ ਜੀ ਬਹੁਤ ਜਲਦੀ ਹੋਏਗੀ। ਹਾਲ ਤਾਂ ਦੇਖਣ, ਪਿੰਡਾਂ 'ਚ ਨਿਕਲਣ ਤਾਂ ਸਹੀ, ਥਾਂ ਥਾਂ ਤੋਂ ਘਿਰਾਅ ਹੋ ਰਹੇ ਇਹਨਾਂ ਦੇ, ਪਿੰਡਾਂ 'ਚ ਵੜਨ ਤਾਂ ਇਹਨੂੰ ਦੇ ਨਹੀਂ ਰਹੇ, ਟਰਾਲੀ ਚੋਰ ਇਹਨੂੰ ਦੱਸ ਰਹੇ ਹੈ। ਹੈਂ, ਕਿਸਾਨਾਂ ਦਾ ਤੁਸੀਂ ਧਰਨਾ ਤੇ ਚੁਕਵਾਤਾ, ਟਰਾਲੀਆਂ ਤਾਂ ਨਾ ਚੱਕ ਕੇ ਘਰਾਂ ਨੂੰ ਲੈ ਜਾਓ, ਟਰਾਲੀਆਂ ਤੱਕ ਚੱਕ ਲੈ ਗਏ, ਟਰੈਕਟਰ ਉਹਨਾਂ ਦੇ ਚੱਕ ਲੈ ਗਏ, ਕੋਈ ਨਹੀਂ ਵੜਨ ਦੇਣੇ ਪਿੰਡਾਂ 'ਚ, ਕਿਸੇ ਨੇ ਨਹੀਂ ਵੜਨ ਦੇਣੇ। ਇਹਨਾਂ ਦਾ ਹਾਲ BJP ਨਾਲੋਂ ਮਾੜਾ ਹੋਣਾ ਇੱਥੇ।
ਅੱਛਾ, ਪਿੰਡ ਦੇ ਪੰਚ ਸਰਪੰਚ ਵੀ ਸਾਡੇ ਨਾਲ ਨੇ। ਸਰਪੰਚ ਸਾਹਿਬ ਕਿਹੜੇ ਨੇ? ਸਰਪੰਚ ਸਾਹਿਬ ਆ ਜਾਓ। ਸਰਪੰਚ ਸਾਹਿਬ, ਦੇਖੋ, ਸੱਚ ਦੱਸਿਓ, ਕਾਂਗਰਸ ਦਾ ਭਾਵੇਂ ਲੀਡਰ ਪਹੁੰਚਿਆ, ਪਰ ਪਿੰਡ ਦੇ ਵਿਕਾਸ ਵਾਸਤੇ ਆਮ ਆਦਮੀ ਪਾਰਟੀ ਨੇ ਕਿੰਨੇ ਕੁ ਫੰਡ, ਕਿਹੜਾ ਕਿਹੜਾ ਕੰਮ ਜਿਹੜਾ ਵਾਅਦਾ ਕੀਤਾ ਸੀ ਉਹ ਪੂਰਾ ਕੀਤਾ? ਇਮਾਨਦਾਰੀ ਨਾਲ ਦੱਸੋ।
ਸਰ, ਮੇਰੇ ਕੋਲ ਇਸ ਟਾਈਮ ਵੀ ਜਿੰਨਾ ਵੀ ਕੋਈ ਵੀ ਨਹੀਂ ਆਇਆ, ਫੰਡ ਨਹੀਂ ਆਇਆ ਤੱਕ। ਕਾਂਗਰਸ ਦੇ ਪਾਰਟੀ ਦੇ ਪਹਿਲਾਂ ਪਹਿਲਾਂ ਸਾਡੇ ਕੰਮ ਬਹੁਤ ਵਧੀਆ ਹੋਏ ਆ। 2003 ਤੋਂ ਲੈ ਕੇ ਸਾਡੇ ਕਿਰਪਾਲ ਸਿੰਘ ਮਾਸਟਰ ਸੀ ਸਰਪੰਚ, ਕਾਂਗਰਸ ਆਗੂ ਸੀ, ਉਹਨਾਂ ਦੇ ਹੁੰਦੇ ਬਹੁਤ ਵਧੀਆ ਕੰਮ ਹੋਏ। ਉਹਦੇ ਬਾਅਦ ਤਿੰਨ ਚਾਰ ਵਾਰ ਸਰਪੰਚ ਬਣੇ ਆ, ਤਿੰਨ ਸਰਕਾਰਾਂ ਚੱਲੀਆਂ, ਉਹਦੇ ਬਾਅਦ ਕੰਮ ਕੋਈ ਵੀ ਨਹੀਂ ਹੋਇਆ। ਹੁਣ ਇਸ ਵਾਰੀ ਦਾ ਸਰਕਾਰ ਦਾ ਬਹੁਤ ਮਾੜਾ ਹਾਲ ਚੱਲ ਰਿਹਾ ਜੀ, ਨਾ ਸਾਨੂੰ ਕੋਈ ਗ੍ਰਾਂਟ ਦੇ ਰਹੀ ਹੈ, ਸਾਡਾ ਮਤਲਬ ਵੀ ਵਿਰੋਧ ਬਹੁਤ ਜ਼ਿਆਦਾ ਹੋ ਰਿਹਾ। ਨਰੇਗਾ ਵਾਲੀ ਬੀਬੀਆਂ ਦਾ ਤਾਂ ਉਹੀ ਬੁਰਾ ਹਾਲ ਹੈ। ਸਾਡੇ ਨਰੇਗਾ ਦੀ ਇੱਕ ਬੀਬੀ ਵਿਚਾਰੀ ਕੰਮ ਕਰ ਰਹੀ ਸੀ, ਉਹਨਾਂ ਨੂੰ ਅਟੈਕ ਆ ਗਿਆ। ਹਾਂ, ਉਹਨਾਂ ਦਾ ਬਿੱਲ ਹੈਗਾ ਘਰ ਦਾ ਹੈਗਾ 30,000 ਰੁਪਈਆ।
ਕਾਹਦਾ, ਬਿਜਲੀ ਦਾ?
ਬਿਜਲੀ ਦਾ ਬਿੱਲ ਉਹਨਾਂ ਦਾ 30,000 ਰੁਪਈਆ। ਉਹ ਵਿਚਾਰੀ ਮੇਰੇ ਕੋਲ ਆਈ ਹੈ, ਕਹਿ ਰਹੀ ਵੀ ਮੇਰਾ ਬਿੱਲ ਭਰਾਇਆ ਜਾਵੇ। ਮੈਂ ਕਿਹਾ ਚਲੋ ਕੋਈ ਨਾ ਭਾਈ, ਵੀ ਉਹਨਾਂ ਦਾ ਕਨੈਕਸ਼ਨ ਕੱਟਤਾ। ਅਸੀਂ ਉਹਨੂੰ ਦਿਲਾਸਾ ਦਿੱਤਾ ਵੀ ਕੋਈ ਨਾ 2 ਦਿਨ ਰੁਕ ਜਾਓ। ਉਹ ਚਾਹੇ ਦੂਏ ਦਿਨ ਆਉਣਾ ਤੇ ਉਹਨੂੰ ਅਟੈਕ ਹੋ ਗਿਆ। ਉਹਨਾਂ ਦਾ ਕਿਆ ਹੱਲ ਹੋਊਗਾ ਜੀ? ਕੋਈ ਹੈ ਨਹੀਂ ਕੋਈ ਉਹਨਾਂ ਦਾ।
ਬੀਬੀ ਨੇ ਫੈਕਟਰੀ ਫੁਕਟਰੀ ਲਾਈ ਸੀ ਕਿ ਜਿਹੜਾ ਇੰਨਾ ਬਿੱਲ ਆ ਗਿਆ?
ਨਹੀਂ, ਉਹਨਾਂ ਨੇ ਕੋਈ ਲਾਈ, ਉਹ ਤਾਂ ਵਿਚਾਰੇ ਵਾਲਮੀਕੀ ਗਰੀਬ ਬੰਦੇ ਆ ਜੀ, ਆ ਨਾਲੇ ਘਰ ਰਹਿੰਦੇ ਉਹਨਾਂ ਦਾ। ਹੁਣ ਇਹਨਾਂ ਦਾ ਹੱਲ ਹੀ ਨਹੀਂ ਕੋਈ ਨਿਕਲਦਾ ਜੀ। ਸਰਕਾਰ ਜਮੀ ਕੁਛ ਦੇ ਨਹੀਂ ਰਹੀ, ਫੇਲ ਜਮੀ।
ਕੀ ਦੇਖੋ, ਜਦੋਂ ਸਰਕਾਰ ਬਣੀ ਹੈ ਉਸ ਤੋਂ ਪਹਿਲਾਂ MLA ਸਾਹਿਬ ਵੀ ਜਗ੍ਹਾ ਉੱਤੇ ਆਏ ਸੀ ਮੀਟਿੰਗਾਂ ਕਰਨ, ਉਸ ਤੋਂ ਬਾਅਦ ਵੀ ਆਏ ਹੋਣੇ, ਤਾਂ ਕਿਹੜੇ ਕਿਹੜੇ ਵਾਅਦੇ ਪਿੰਡ ਵਾਸਤੇ? ਤੁਹਾਡੇ 3200 ਵੋਟਰ ਦੱਸਿਆ ਜਾਂਦਾ ਕਿ 8000 ਦੀ ਆਬਾਦੀ ਹੈ, ਤਾਂ ਇੱਥੇ ਛੇ ਸੱਤ ਸ਼ਮਸ਼ਾਨ ਘਾਟਾਂ ਵੀ ਨੇ, ਗੁਰਦੁਆਰਾ ਸਾਹਿਬ ਵੀ ਬਹੁਤ ਨੇ, ਉਹਨਾਂ ਸ਼ਮਸ਼ਾਨ ਘਾਟਾਂ ਵੀ ਪੱਕੀਆਂ ਦੇ ਲੋੜ ਹੈ ਕਿ ਜਿਸ ਤਰੀਕੇ ਨਾਲ ਸ਼ੈੱਡ ਹੀ ਪਾਣੇ ਨੇ, ਤਾਂ ਕਿਹੜੇ ਵਾਅਦੇ ਸੀ ਜਿਹੜੇ ਪੂਰੇ ਕੀਤੇ ਨੇ?
ਅੱਜ ਤੱਕ ਤਾਂ ਉਹਨਾਂ ਨੇ ਵਾਅਦੇ ਸਾਡੇ ਕੇ ਹੁਣ ਪਿੱਛੇ ਆਏ ਤੇ ਮੈਡਮ ਆਈ ਤੀ, ਮੈਡਮ ਜੀ ਨੇ ਵਾਅਦੇ ਸਾਡੇ ਕੇ ਕਰੇ ਤੇ ਵੀ ਤੁਹਾਨੂੰ ਅਸੀਂ ਉਰੇ ਤੁਹਾਨੂੰ ਆਪਣੀ ਉਹ ਦਊਂਗੇ, ਆਪਣੇ ਕਮਿਊਨਿਟੀ ਸੈਂਟਰ ਬਣਾ ਕੇ ਦਊਂਗੇ ਜੀ, ਸਾਨੂੰ ਅਸੀਂ ਪਾਰਕ ਬਣਾ ਕੇ ਦਊਂਗੇ ਸਾਨੂੰ। ਇਹ ਸਾਨੂੰ ਉਹਨਾਂ ਨੇ ਰੋਡ ਬਾਰੇ ਵੀ ਕਿਹਾ ਸੀ ਵੀ ਐਂਬੂਲੈਂਸ ਵੀ ਦਊਂਗੇ ਜੀ, ਰੇਹੜੀਆਂ ਵੀ ਦਊਂਗੇ ਸਾਨੂੰ, ਪਰ ਲੇਕਿਨ ਸਾਨੂੰ ਹੁਣ ਤੱਕ ਸਾਨੂੰ ਕੁਝ ਮਿਲੇ ਨਾ। ਅੱਜ ਸਾਨੂੰ ਮੈਂ ਕਹਿੰਦਾ ਪੂਰੇ 8 ਮਹੀਨੇ ਹੋ ਗਏ, 8 ਮਹੀਨੇ ਵਿੱਚ ਸਾਨੂੰ ਕੁਝ ਦੇ ਹੀ ਨਹੀਂ ਕਿ ਸਾਨੂੰ ਕੋਈ ਪੈਸਾ ਧੇਲਾ ਜੀ ਸਾਨੂੰ।
ਇਹ ਸੱਚ ਹੈ ਗੱਲ ਜੀ, ਕੁਛ ਨਹੀਂ ਦਿੱਤਾ?
ਬਿਲਕੁਲ ਸੱਚ ਹੈ ਜੀ।
ਇਹ ਤਾਂ ਨਹੀਂ ਕਿ ਤੁਸੀਂ ਕਾਂਗਰਸੀ ਉਤਾਰ ਕੇ ਕਹਿ ਰਹੇ ਹੋ?
ਨਾ ਨਾ ਨਾ, ਨਾ, ਜਿਹੜੇ ਮਰਜ਼ੀ ਨੂੰ ਪੁੱਛ ਲਓ ਪਿੰਡ ਦੇ ਨੂੰ।
ਅੱਛਾ।
ਹਾਂ, ਕੁਝ ਵੀ ਨਹੀਂ ਦਿੱਤਾ ਉਰੇ ਨਾ ਕੋਈ।
ਸੱਚ ਹੈ ਬਾਪੂ ਜੀ?
ਗੱਲ ਇਹ ਸੱਚ ਹੈ। ਸਭ ਤੋਂ ਬੜਾ ਵਾਅਦਾ 1000 ਰੁਪਈਆ ਦਾ ਕਰਿਆ ਤਾ ਜੀ ਉਹਨਾਂ ਨੇ ਬੀਬੀਆਂ ਨਾਲ।
1000 ਰੁਪਏ?
ਹਾਂ ਹਾਂ, 3 ਸਾਲ ਲੰਘ ਗਏ ਜੀ, ਕੋਈ ਦੇ ਨਹੀਂ ਰਹੇ। ਉਹ ਦੇਣਾ ਚਾਹੀਦਾ ਜੀ ਹੁਣ ਸਭ।
ਠੀਕ ਹੈ, ਬਿਲਕੁਲ। ਤੁਸੀਂ ਦੇਖੋ ਕਿ ਜਿਸ ਤਰੀਕੇ ਨਾਲ ਪਿੰਡ ਸਹੌੜਾਂ ਦੇ ਵਿੱਚ ਅੱਜ ਜ਼ਿਲ੍ਹਾ ਪ੍ਰਧਾਨ ਰਣਜੀਤ ਸਿੰਘ ਜੀਤੀ ਵੱਲੋਂ ਵੱਡੀ ਮੀਟਿੰਗ ਕੀਤੀ ਗਈ ਹੈ, ਪਿੰਡ ਵਾਸੀਆਂ ਸਮੱਸਿਆ ਸੁਣੀਆਂ ਗਈਆਂ ਤੇ ਨਾਲ ਦੀ ਨਾਲ ਬੀਬੀਆਂ ਨੇ ਆਮ ਆਦਮੀ ਪਾਰਟੀ ਨੂੰ ਵੀ ਘੇਰਿਆ ਹੈ। ਇਹਨਾਂ ਵੱਲੋਂ ਦੱਸਿਆ ਗਿਆ ਕਿ 1000 ਰੁਪਏ ਜੋ ਵਾਅਦਾ ਸਰਕਾਰ ਕਹਿ ਕੇ ਆਈ ਸੀ, ਉਹ 1000 ਰੁਪਇਆ ਨਹੀਂ ਦਿੱਤਾ ਗਿਆ। ਦੂਜੇ ਪਾਸੇ ਪਿੰਡ ਦੇ ਵਿਕਾਸ ਵਾਸਤੇ ਵੀ ਕੋਈ ਚੰਗੇ ਉਪਰਾਲੇ ਸਰਕਾਰ ਵੱਲੋਂ ਨਹੀਂ ਕੀਤੇ ਜਾ ਰਹੇ, ਜਿਸ ਕਾਰਨ ਪਿੰਡ ਵਾਸੀ ਰੋਸ ਦੇ ਵਿੱਚ ਨੇ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਕਾਂਗਰਸ ਨੂੰ ਸਮਰਥਨ ਦੇਣ ਦੇ ਵਿੱਚ ਲੱਗੇ ਹੋਏ ਨੇ। ਤੇ ਆਉਣ ਵਾਲੇ ਦਿਨਾਂ ਦੇ ਵਿੱਚ ਦੱਸ ਦਿੰਦੇ ਹਾਂ ਕਿ ਜ਼ਿਲ੍ਹਾ ਪ੍ਰੀਸ਼ਦ ਦੇ ਨਾਲ ਬਲਾਕ ਸੰਮਤੀ ਚੋਣਾਂ ਵੀ ਨੇ। ਇਸ ਪਿੰਡ ਤੋਂ ਇੱਕ ਬਲਾਕ ਸੰਮਤੀ ਮੈਂਬਰ ਬਣਦਾ ਹੈ, ਇੰਨਾ ਵੱਡਾ ਪਿੰਡ ਹੈ, ਤਾਂ ਪਿੰਡ ਦੇ ਵਾਸੀਆਂ ਵੱਲੋਂ ਅੱਜ ਵੱਡੀ ਮੀਟਿੰਗ ਸੀ, ਇਸ ਦੇ ਵਿੱਚ ਪੂਰਾ ਸਮਰਥਨ ਜਿਹੜਾ ਕਾਂਗਰਸ ਦੇ ਰਣਜੀਤ ਸਿੰਘ ਜੀਤੀ ਨੂੰ ਦਿੱਤਾ ਹੈ। ਦੇਖਦੇ ਕਿ ਆਉਣ ਵਾਲੇ ਦਿਨਾਂ ਵਿੱਚ ਕਿਹੜੇ ਕਿਹੜੇ ਸਰਕਾਰ ਕੰਮ ਕਰਦੀ ਹੈ ਜਾਂ ਫਿਰ ਇਸ ਜਗ੍ਹਾ ਦੇ ਉੱਤੇ ਕਾਂਗਰਸ ਕੋਈ ਆਪਣਾ ਉਮੀਦਵਾਰ ਬਣਾਉਂਦੀ। ਤੁਹਾਡੇ ਕੈਮਰਾਮੈਨ ਸੁਮਿਤ ਦੇ ਨਾਲ ਹਰਤੇਜ ਸਿੰਘ।